ਹਾਂਜੀ, ਕਿੱਦਾਂ ਜੀ ਮੇਰੀ YouTube family, ਸਭ ਠੀਕ ਠਾਕ ਹੋ? ਉਮੀਦ ਕਰਦੇ ਆ ਠੀਕ ਹੀ ਹੋਵੋਗੇ। ਅੱਜ ਕਾਫੀ ਦਿਨਾਂ ਬਾਅਦ ਲੱਗਿਆ ਬਲੌਗ ਬਣਾਉਣ, ਹਿੰਮਤ ਨਹੀਂ ਸੀ ਪਈ ਪਹਿਲਾਂ ਬਲੌਗ ਬਣਾਉਣ ਨੂੰ, ਦਿਲ ਨਹੀਂ ਸੀ ਕਰਦਾ। ਇੰਸਟਾ ਤੋਂ ਮਾੜੀਆਂ ਮੋਟੀਆਂ ਰੀਲਾਂ ਰੂਲਾਂ ਚੱਕ ਕੇ ਪਾ ਦਿੰਦੀ ਸੀ ਚੈਨਲ ਤੇ ਮੈਂ। ਕਈ ਵਾਰ ਪੈ ਗਈ ਤਾਂ ਵੀ ਠੀਕ ਆ ਰੀਲ, ਨਾ ਪਈ ਤਾਂ ਵੀ ਠੀਕ ਆ। ਹਿੰਮਤ ਨਹੀਂ ਸੀਗੀ ਜਮਾਂ ਹੀ, ਕਿਉਂਕਿ ਦੁੱਖ ਤਾਂ ਹਜੇ ਤੱਕ ਬਰਿੰਦਰ ਦਾ ਨਹੀਂ ਸੀ ਭੁੱਲਿਆ। ਹਜੇ ਬਰਿੰਦਰ ਨੂੰ ਥੋੜ੍ਹਾ ਚਿਰ ਹੋਇਆ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਤੇ ਹੁਣ ਭਾਬੀ ਵਾਲਾ ਹੋ ਗਿਆ। ਮਤਲਬ ਰੱਖੜੀ ਵਾਲੇ ਦਿਨ ਨਾ ਰਾਤ ਨੂੰ ਦਸ ਸਾਢੇ ਦਸ ਵਜੇ ਭਾਬੀ ਨੂੰ ਅਟੈਕ ਹੋ ਗਿਆ। ਫਿਰ ਇਸ ਕਰਕੇ ਵੀਰੇ ਹੋਣਾਂ ਦਾ ਮੈਨੂੰ ਗਿਆਰਾਂ ਕੁ ਵਜੇ ਫੋਨ ਆ ਗਿਆ ਸੀਗਾ ਵੀ ਹਾਂ ਸਾਢੇ ਕੁ ਦਸ ਵਜੇ ਹਸਪਤਾਲੋਂ ਤੋਂ ਅਸੀਂ ਤੁਰ ਪਏ ਸੀ ਲੈ ਕੇ, ਵੀ ਹਸਪਤਾਲ ਲੈ ਗਏ ਸੀ ਜਦੋਂ ਅਟੈਕ ਹੋ ਗਿਆ। ਬੈੱਡਾਂ 'ਤੇ ਬੈਠੀ ਸੀ, ਬੈਠੀ ਬੈਠੀ ਡਿੱਗ ਗਈ, ਫਿਰ ਚੱਕ ਕੇ ਹਸਪਤਾਲ ਲੈ ਗਏ ਆ। ਪੂਰੀ ਤਾਂ ਕਹਿੰਦੇ ਘਰੇ ਹੀ ਹੋ ਗਈ ਸੀਗੀ, ਬਸ ਡਿੱਗਦੇ ਸਾਰ ਹੀ ਜਿਵੇਂ ਡਿੱਗੀ ਆ ਨਾਲੇ ਨੀਲੀ ਹੋ ਗਈ, ਨਾਲੇ ਬਸ ਜਾਨ ਨਿਕਲ ਗਈ ਕਹਿੰਦੇ। ਫਿਰ ਅਸੀਂ ਰੱਖੜੀ ਤੋਂ ਦੂਸਰੇ ਦਿਨ ਗਏ ਆ ਸੰਸਕਾਰ ਤੇ, ਉਸ ਤੋਂ ਬਾਅਦ ਹਿੰਮਤ ਨਹੀਂ ਪਈ। ਦੁੱਖ ਪਤਾ ਕੀ ਆ, ਉਮਰ ਨਹੀਂ ਗੀ ਇੰਨੀ ਜ਼ਿਆਦਾ ਭਾਬੀ ਦੀ, ਮੇਰੇ ਤੋਂ ਦੋ ਸਾਲ ਵੱਡੀ ਆ ਸਿਰਫ, ਤੇ ਸੋਲਾਂ ਸਾਲ ਹੋ ਗਏ ਪਹਿਲਾਂ ਬੱਚਾ ਨਹੀਂ ਸੀ ਕੋਈ ਹੋਇਆ, ਤੇ ਸੋਲਾਂ ਸਾਲਾਂ ਬਾਅਦ ਹੁਣ ਕੁੜੀ ਹੋਈ ਸੀਗੀ। ਕੁੜੀ ਵੀ ਸਾਲ ਡੇਢ ਸਾਲ ਦੀ ਹੋਈ ਆ। ਸਭ ਤੋਂ ਜ਼ਿਆਦਾ ਕਿਸਮਤ ਤਾਂ ਭਾਬੀ ਦੀ ਮਾੜੀ ਆ, ਪਹਿਲਾਂ ਔਲਾਦ ਨੂੰ ਤਰਸਦੀ ਰਹੀ, ਜੇ ਰੱਬ ਨੇ ਦੇ ਦਿੱਤੀ, ਹੁਣ ਖਿਡਾਉਣ ਦਾ ਮੌਕਾ ਨਹੀਂ ਮਿਲਿਆ। ਪਰਸੋਂ ਵੀਰਵਾਰ ਨੂੰ ਉਹਦਾ ਭੋਗ ਆ, ਹੁਣ ਪਰਸੋਂ ਭੋਗ ਤੇ ਜਾਵਾਂਗੇ। ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਸੀ ਰੱਖੜੀ ਤੋਂ ਦੂਸਰੇ ਦਿਨ। ਇੱਥੋਂ ਮਲੇਰਕੋਟਲੇ ਨਹੀਂ, ਮਲੇਰਕੋਟਲੇ ਤੋਂ ਅੱਗੇ ਜਾ ਕੇ ਸੰਗਰੂਰ ਤੋਂ ਸ਼ੁਰੂ ਹੋ ਗਈ ਸੀ ਬਾਰਿਸ਼। ਸਾਨੂੰ ਚੋਟੀਆਂ ਪਿੰਡ ਤੱਕ ਬਹੁਤ ਔਖੇ ਅਸੀਂ ਗਏ ਹਾਂ, ਬਾਰਿਸ਼ ਬਹੁਤ ਜ਼ਿਆਦਾ ਬਾਰਿਸ਼ ਸੀ। ਨਾ ਪੁੱਤ ਵੱਜੂਗਾ। ਬਸ ਕੁੜੀ ਦੀ ਟੈਨਸ਼ਨ ਆ, ਕੁੜੀ ਦਾ ਬਹੁਤ ਬੁਰਾ ਹਾਲ ਆ, ਕੁੜੀ ਬਹੁਤ ਰੋਂਦੀ ਤੜਫਦੀ ਆ, ਮਾਂ ਨੂੰ ਲੱਭ ਰਹੀ ਆ, ਸਾਲ ਡੇਢ ਸਾਲ ਦੀ ਆ ਹਜੇ। ਇਹਦੇ ਨਾਲ ਤਾਂ ਰੱਬ ਔਲਾਦ ਨਾ ਦਿੰਦਾ, ਬੇ ਔਲਾਦ ਚੰਗੀ ਸੀ ਸਾਨੂੰ। ਐਂ ਤਾਂ ਸੀ ਵੀ ਚੱਲ ਬੈਠੇ ਰਹਿੰਦੇ, ਕੁਛ ਹੁੰਦਾ ਨਾ ਨੂੰ। ਓਏ ਹੋਏ, ਹੁਣ ਬੁੜਾ ਹੋ ਕੇ ਤੂੰ ਰੁੜਨ ਲੱਗ ਗਿਆ, ਛੋਟਾ ਹੁੰਦਾ ਰੁੜਿਆ ਨਹੀਂ ਕਦੇ। ਆ ਜਾ, ਮੈਂ ਇੱਧਰ ਪੱਖਾ ਬੰਦ ਕਰਤਾ, ਉੱਧਰ ਆ ਜਾ, ਦੂਜੇ ਕਮਰੇ 'ਚ ਆ ਜਾ। ਲਵ, ਚਾਹ ਪੀਏਗਾ? ਚਾਹ? ਮੈਂ ਵੀ ਚਾਹ ਪੀਣ ਲੱਗੇ, ਚਾਹ ਪੀ ਕੇ ਫਿਰ ਮੈਂ ਸਬਜ਼ੀ ਸੁਬਜ਼ੀ ਕੱਟਦੀ ਆ। ਕੰਘਾ ਚੱਕ ਦੇਵੇ ਭਰਾਵਾ। ਮੁੰਨੀ ਦਾ ਸਿਰ ਵਾਹ ਲਿਆ ਨੇ ਆਪਦੀ ਦਾ?
ਉਹ ਉਹ ਨੁੱਕਰੇ ਲਾ।
ਮੁੰਨੀ ਹੈਗੀ ਕਿੱਥੇ ਆ? ਅੱਛਾ, ਉਹ ਖੁੰਝੇ ਲਾਤੀ। ਪਹਿਲਾਂ ਮੁੰਨੀ ਦਾ ਬੈੱਡ ਇੱਥੇ ਸੀਗਾ, ਹੁਣ ਮੁੰਨੀ ਦਾ ਬੈੱਡ ਉਹ ਬਣਾਤਾ ਪਰਲੇ ਪਾਸੇ।
ਕਹਿੰਦੀ ਭੂਤ ਚਲਾ ਕੇ ਰੋਟੀ ਖਾਓ।
ਮੁੰਨੀ ਖੁੰਝੇ ਲਾਤੀ, ਮੁੰਨੀ ਦਾ ਸਿਰ ਸੁਰ ਵਾਹ ਕੇ ਹਟੀ ਆ।
ਕੋਠੀ ਵੇਖੋ ਜੀ।
ਕਿਹੜੀ ਕੋਠੀ? ਅੱਛਾ, ਕੋਠੀ ਬਣਾਈ ਆ। ਭਰਾਵਾ ਛੇ ਪਲੇਟਾਂ ਸੀ, ਚਾਰ ਹੀ ਚਾਰ ਪੰਜ ਰਹਿ ਗਈਆਂ।
ਬਾਕੀ ਮੰਦਰ ਦੇ ਲੱਗ।
ਨਹੀਂ, ਮੰਦਰ 'ਚ ਤਾਂ ਖਾਲੀ ਆ। ਨਹੀਂ ਹੈ ਨਹੀਂ, ਇਹਦੇ ਵਿੱਚ ਪਲੇਟ ਖਾਲੀ ਆ।
ਰੱਖੀ ਕਿਧਰ?
ਆ ਮੰਦਰ ਬਣਾਏ ਆ। ਜੋਤ, ਪੀੜ੍ਹੀ ਜਿੱਥੋਂ ਚੱਕ ਕੇ ਲੈ ਕੇ ਆਈ ਆ ਪੀੜ੍ਹੀ ਉੱਥੇ ਹੀ ਰੱਖ।
ਤੂੰ ਚਾਹ ਪੀਏਗਾ ਜੋਤੇ? ਚਲ ਮੈਂ ਲੈ ਕੇ ਆਉਂਦੀ ਹਾਂ ਚਾਹ। ਚਾਹ ਚੂਹ ਪੀ ਕੇ ਫਿਰ ਮੈਂ ਸਬਜ਼ੀ ਕੱਟਦੀ ਹਾਂ।
ਇੱਧਰ ਆ ਬੋਲ।